ਰੇਡੀਓ ਇੰਡੀਆ 1110 AM ਸੁਣਨ ਵਾਲਿਆਂ ਨੂੰ ਰਾਣੀ ਮਾਂਗਟ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲਬਾਤ ਕਰਾਂਗੇ ਕਿ ਅਸੀਂ ਆਪਣਾ ਇਮਿਊਨ ਸਿਸਟਮ ਨੂੰ ਕਿਵੇਂ ਮਜ਼ਬੂਤ ਰੱਖ ਸਕਦੇ ਹਾਂ ਚੰਗੀ ਸਿਹਤ ਵਾਸਤੇ, ਬਿਮਾਰੀਆਂ ਤੋਂ, ਬੈਕਟੀਰੀਆ, ਵਾਇਰਸਸ ਔਰ ਜੇ ਕੋਈ ਇਨਫੈਕਸ਼ਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਲਈ ਸਾਡਾ ਇਮਿਊਨ ਸਿਸਟਮ ਜਿਹੜਾ ਨਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਜੇ ਤੁਸੀਂ ਬਿਮਾਰ ਹੋ ਵੀ ਜਾਂਦੇ ਹੋ ਤੇ ਤੁਹਾਡਾ ਇਮਿਊਨ ਸਿਸਟਮ ਚੰਗਾ ਤੇ ਛੇਤੀ ਠੀਕ ਹੋ ਜਾਓਗੇ। ਔਰ ਹਰ ਇਨਸਾਨ ਦੇ ਵਿੱਚ ਜਿਹੜੇ ਸਾਈਨਸ ਐਂਡ ਸਿੰਪਟਮਸ ਨੇ, ਉਹ ਵੱਖਰੇ ਵੱਖਰੇ ਹੋਣਗੇ। ਕਈ ਵਾਰੀ ਕਿਸੇ ਨੂੰ ਨਮੋਨੀਆ ਛੇਤੀ ਹੋ ਜਾਂਦਾ ਹੈ, ਬ੍ਰੌਂਕਾਈਟਸ, ਸਾਈਨਸ ਇਨਫੈਕਸ਼ਨ ਹੋ ਜਾਏਗੀ, ਈਅਰ ਇਨਫੈਕਸ਼ਨ ਜਾਂ ਕੋਈ ਸਕਿਨ ਇਨਫੈਕਸ਼ਨ, ਤੁਹਾਡੇ ਬਲੱਡ ਡਿਸਆਰਡਰ, ਅਨੀਮੀਆ, ਕਈ ਵਾਰੀ ਕਿਸੇ ਨੂੰ ਡਾਈਜੈਸਟਿਵ ਪ੍ਰੋਬਲਮਸ ਆ ਜਾਣਗੀਆਂ, ਢਿੱਡ ਦੇ ਵਿੱਚ ਵੱਟ ਪੈਣ ਲੱਗ ਜਾਂਦੇ ਨੇ, ਤੁਹਾਡਾ ਜਿਹੜੀ ਤੁਹਾਨੂੰ ਭੁੱਖ ਨਹੀਂ ਲੱਗਦੀ, ਨੌਜ਼ੀਆ, ਡਾਇਰੀਆ। ਔਰ ਬੱਚਿਆਂ ਦੇ ਵਿੱਚ ਕਈ ਵਾਰੀ ਤੁਹਾਡੀ ਗਰੋਥ ਤੇ ਡਿਵੈਲਪਮੈਂਟ ਵੀ ਥੋੜ੍ਹੀ ਜਿਹੀ ਘੱਟ ਹੁੰਦੀ ਹੈ। ਅਗਰ ਇਹਨਾਂ ਚੀਜ਼ਾਂ 'ਚੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਆਪਣੇ ਫੈਮਿਲੀ ਡਾਕਟਰ ਨੂੰ ਜ਼ਰੂਰ ਮਿਲੋ, ਕਿਉਂਕਿ ਤੁਹਾਡਾ ਫੈਮਿਲੀ ਡਾਕਟਰ ਹੀ ਹੈ ਜਿਹਨੂੰ ਤੁਹਾਡੀ ਸਿਹਤ ਬਾਰੇ ਚੰਗੀ ਤਰ੍ਹਾਂ ਪਤਾ ਹੈ। ਵੈਸੇ ਤੇ ਪ੍ਰੀਵੈਂਸ਼ਨ ਜਿਹੜੀ ਹੈ ਨਾ, ਇਹ ਸਭ ਤੋਂ ਚੰਗੀ ਹੈ। ਪਹਿਲੇ ਹੀ ਇਹੋ ਜਿਹੀਆਂ ਚੀਜ਼ਾਂ ਪ੍ਰੀਵੈਂਟ ਕੀਤੀਆਂ ਜਾਣ ਤੇ ਉੱਥੇ ਤੱਕ ਗੱਲ ਹੀ ਨਾ ਪਹੁੰਚੇ, ਅਸੀਂ ਬਿਮਾਰ ਬਹੁਤ ਘੱਟ ਹੋਈਏ ਜਾਂ ਹੋਈਏ ਹੀ ਨਾ। ਸਭ ਤੋਂ ਪਹਿਲੇ ਤਾਂ ਆਪਣੇ ਹਾਈਜੀਨ ਦਾ ਬਹੁਤ ਖਿਆਲ ਰੱਖਣਾ ਪਏਗਾ। ਆਪਣੇ ਹੱਥ ਜਿਹੜੇ ਨੇ, ਬਾਥਰੂਮ ਜਾਂਦੇ ਹੋ, ਰੋਟੀ ਖਾਂਦੇ ਹੋ, ਬਾਹਰੋਂ ਅਗਰ ਆਉਂਦੇ ਹੋ, ਸਭ ਤੋਂ ਪਹਿਲੇ ਆਪਣੇ ਹੱਥ ਜਿਹੜੇ ਨੇ ਨਾ, ਇਹ ਜ਼ਰੂਰ ਧੋਵੋ। ਅਤੇ ਫਿਰ ਦੰਦ ਜਿਹੜੇ ਨੇ, ਅਗਰ ਇਹਨਾਂ ਦੀ ਅਸੀਂ ਚੰਗੀ ਟੇਕ ਕੇਅਰ ਕਰਾਂਗੇ ਤੇ ਤਾਂ ਵੀ ਤੁਹਾਡਾ ਇਮਿਊਨ ਸਿਸਟਮ ਠੀਕ ਰਹੇਗਾ। ਐਟਲੀਸਟ ਦੋ ਵਾਰੀ ਜ਼ਰੂਰ ਬਰੱਸ਼ ਕਰੋ। ਔਰ ਫਿਰ ਅਸੀਂ ਹਮੇਸ਼ਾ ਆਪਾਂ ਕਹਿੰਦੇ ਹਾਂ ਕਿ ਹੈਲਥੀ ਖਾਓ, ਬੈਲੈਂਸ ਖਾਓ, ਅਤੇ ਜੇ ਸਾਡੀ ਡਾਇਟ ਜਿਹੜੀ ਹੈ ਬੈਲੈਂਸਡ ਹੈ ਤੇ ਸਾਡੀਆਂ ਇਨਫੈਕਸ਼ਨ ਜਿਹੜੀਆਂ ਨੇ ਆਪੇ ਦੂਰ ਰਹਿਣਗੀਆਂ। ਫਿਰ ਫਿਜ਼ੀਕਲੀ ਐਕਟਿਵ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਓਵਰਆਲ ਹੈਲਥ ਵਾਸਤੇ ਥੋੜ੍ਹਾ ਜਿਹਾ ਐਕਸਰਸਾਈਜ਼ ਜਾਂ ਕਿਸੇ ਤਰੀਕੇ ਵੀ ਫਿਜ਼ੀਕਲੀ ਬੰਦਾ ਐਕਟਿਵ ਰਵੇ ਤੇ ਤੁਹਾਡੇ ਆਪਣੇ ਲਈ ਬਹੁਤ ਚੰਗਾ ਹੈ। ਨੀਂਦ ਜਿਹੜੀ ਹੈ, ਇਹ ਕਈ ਵਾਰੀ ਪੂਰੀ ਨਹੀਂ ਹੁੰਦੀ, ਤੇ ਇਨਫ ਸਲੀਪ ਕਹਿ ਲਓ ਵੀ ਤੁਹਾਨੂੰ ਰੋਜ਼ ਅਗਰ 8 ਘੰਟੇ ਨਹੀਂ, 7 ਘੰਟੇ ਜਿੰਨੇ ਤੁਹਾਨੂੰ ਚਾਹੀਦੇ ਨੇ ਹਰ ਰੋਜ਼, ਅਗਰ ਉਸੇ ਟਾਈਮ 'ਤੇ ਰੋਜ਼ ਤੁਸੀਂ ਬੈੱਡ 'ਤੇ ਜਾਂਦੇ ਹੋ, ਉਸੇ ਟਾਈਮ ਸਵੇਰੇ ਉੱਠਦੇ ਹੋ ਔਰ ਇਹ ਆਦਤ ਬਣਾ ਕੇ ਰੱਖੋ, ਇਹਦੇ ਨਾਲ ਤੁਹਾਡਾ ਇਮਿਊਨ ਸਿਸਟਮ ਵੀ ਚੰਗਾ ਹੈ, ਕਿਉਂਕਿ ਜਦੋਂ ਸੌਂਦੇ ਹੋ ਉਦੋਂ ਬਹੁਤ ਸਾਰੀਆਂ ਤੁਹਾਡੀ ਰਿਪੇਅਰ ਹੋ ਰਹੀ ਹੈ ਤੁਹਾਡੀ ਬਾਡੀ ਦੇ ਅੰਦਰ। ਇਸੇ ਤਰ੍ਹਾਂ ਸਟ੍ਰੈਸ ਜਿਹੜਾ ਹੈ, ਇਹ ਤੁਹਾਡੇ ਇਮਿਊਨ ਸਿਸਟਮ ਨੂੰ ਖਾ ਜਾਂਦਾ। ਆਪਣਾ ਸਟ੍ਰੈਸ ਜਿਹੜਾ ਨਾ, ਉਹ ਹਮੇਸ਼ਾ ਦੇਖੋ ਕਿ ਤੁਹਾਨੂੰ ਕਿਸੇ ਚੀਜ਼ ਦਾ ਸਟ੍ਰੈਸ ਤੇ ਨਹੀਂ। ਭਾਵੇਂ ਮਸਾਜ ਲਈ ਜਾਓ, ਮੈਡੀਟੇਸ਼ਨ ਕਰੋ, ਯੋਗਾ ਕਰੋ, ਤੁਹਾਡੀਆਂ ਕਈ ਹੌਬੀਜ਼ ਨੇ, ਉਹਨਾਂ ਵੱਲ ਦੇਖੋ ਅਤੇ ਆਪਣਾ ਜਿਹੜਾ ਸਟ੍ਰੈਸ ਤੋਂ ਥੋੜ੍ਹਾ ਜਿਹਾ ਦੂਰ ਰਹੋ। ਔਰ ਜੇ ਤੁਹਾਨੂੰ ਲੱਗਦਾ ਕਿ ਬਾਹਰ ਕਿਸੇ ਲੋਕਾਂ ਨੂੰ ਜ਼ੁਕਾਮ ਲੱਗਾ ਹੋਇਆ, ਕੋਈ ਇਨਫੈਕਸ਼ਨ ਹੈ, ਤੇ ਬੈਟਰ ਇਹ ਹੈ ਕਿ ਉਹਨਾਂ ਲੋਕਾਂ ਤੋਂ ਉਨੇ ਦਿਨ ਥੋੜ੍ਹਾ ਦੂਰ ਰਵੋ, ਜਿਹਦੇ ਕਰਕੇ ਕਿ ਤੁਹਾਨੂੰ ਉਹ ਬਿਮਾਰੀਆਂ ਨਾ ਲੱਗ ਸਕਣ।
ਬਹੁਤ ਸਾਰੇ ਇਹੋ ਜਿਹੇ ਸਾਡੇ ਫੂਡ ਨੇ ਜਿਨ੍ਹਾਂ ਦੇ ਵਿੱਚ ਐਂਟੀਆਕਸੀਡੈਂਟਸ, ਵਾਈਟਾਮਿਨਸ ਬਹੁਤ ਜ਼ਿਆਦਾ ਨੇ ਔਰ ਉਹ ਅਗਰ ਅਸੀਂ ਆਪਣੀ ਡਾਈਟ ਦੇ ਵਿੱਚ ਹਰ ਰੋਜ਼ ਐਡ ਕਰੀਏ ਤੇ ਤੁਹਾਡੀ ਓਵਰਆਲ ਸਿਹਤ, ਤੁਹਾਡਾ ਇਮਿਊਨ ਸਿਸਟਮ ਜਿਹੜਾ ਇਹ ਬਹੁਤ ਵਧੀਆ ਰਹੇਗਾ। ਸਭ ਤੋਂ ਪਹਿਲੇ ਤੇ ਨੇ ਬੈਰੀਜ਼, ਭਾਵੇਂ ਬਲੂਬੇਰੀ ਨੇ, ਸਟ੍ਰਾਬੇਰੀ, ਰਾਸਬੇਰੀਜ਼, ਬਲੈਕਬੇਰੀਜ਼, ਇਹਨਾਂ ਵਿੱਚ ਐਂਟੀਆਕਸੀਡੈਂਟਸ ਬਹੁਤ ਜ਼ਿਆਦਾ ਨੇ। ਤੁਹਾਡੇ ਆਪਣੇ ਬ੍ਰੇਨ ਫੰਕਸ਼ਨ ਲਈ ਚੰਗਾ ਔਰ ਕ੍ਰੋਨਿਕ ਡਿਜ਼ੀਜ਼ਸ ਜਿਹੜੀਆਂ ਨੇ ਨਾ, ਉਹ ਵੀ ਥੋੜ੍ਹੀਆਂ ਜਿਹੀਆਂ ਘੱਟ ਲੱਗਣਗੀਆਂ। ਇਸੇ ਤਰ੍ਹਾਂ ਹਰੀਆਂ ਸਬਜ਼ੀਆਂ, ਉਹ ਤੁਹਾਡੇ ਲਈ ਬਹੁਤ ਚੰਗੀਆਂ ਨੇ, ਵਿਟਾਮਿਨ ਏ, ਸੀ, ਕੇ, ਔਰ ਇਹ ਤੁਹਾਡੇ ਆਪਣੇ ਅੱਖਾਂ ਵਾਸਤੇ, ਤੁਹਾਡੀ ਬੋਨ ਹੈਲਥ ਲਈ ਅਤੇ ਤੁਹਾਡਾ ਇਮਿਊਨ ਸਿਸਟਮ ਵਾਸਤੇ ਵੀ ਹਰੀਆਂ ਸਬਜ਼ੀਆਂ ਜ਼ਰੂਰ ਐਡ ਕਰੋ। ਸਿਟਰਸ ਫਰੂਟਸ, ਔਰੇਂਜਸ ਹੋ ਗਏ, ਗ੍ਰੇਪ ਫਰੂਟ, ਲੈਮਨ, ਲਾਈਮਸ, ਇਹਨਾਂ ਦੇ ਵਿੱਚ ਵਿਟਾਮਿਨ ਸੀ ਜਿਹੜਾ ਇਹ ਬਹੁਤ ਹੈ, ਤੁਹਾਡੀ ਸਕਿਨ ਵਾਸਤੇ ਇਹ ਬਹੁਤ ਵਧੀਆ ਨੇ। ਨਟਸ ਹੋ ਗਏ, ਸੀਡਸ ਹੋ ਗਏ, ਬਦਾਮ, ਅਖਰੋਟ, ਚੀਆ ਸੀਡਸ, ਫਲੈਕਸ ਸੀਡਸ, ਇਹਨਾਂ 'ਚ ਵਿਟਾਮਿਨ ਈ ਬਹੁਤ ਹੈ ਅਤੇ ਤੁਹਾਡੇ ਵਾਸਤੇ ਇਹ ਵੀ ਬਹੁਤ ਚੰਗੇ ਨੇ। ਕਲਰਫੁਲ ਵੈਜੀਟੇਬਲਸ ਦੇਖੀਏ, ਭਾਵੇਂ ਗਾਜਰਾਂ ਨੇ, ਸਵੀਟ ਪੋਟੈਟੋਜ਼ ਨੇ, ਹਰੀਆਂ ਮਿਰਚਾਂ, ਟਮੇਟੋਜ਼, ਬੀਟਸ, ਇਹ ਸਾਰੇ ਕਲਰਫੁਲ ਜਿਹੜੀਆਂ ਵੈਜੀਟੇਬਲਸ ਨੇ, ਇਹ ਆਪਣੀ ਡਾਈਟ ਦੇ ਵਿੱਚ ਰੋਜ਼ ਐਡ ਕਰੋ। ਇਹਨਾਂ ਦੇ ਵਿੱਚ ਵਾਈਟਾਮਿਨਸ, ਐਂਟੀਆਕਸੀਡੈਂਟਸ ਬਹੁਤ ਨੇ, ਵਿਟਾਮਿਨ ਏ, ਸੀ, ਈ ਇਹਨਾਂ ਦੇ ਵਿੱਚ ਬਹੁਤ ਹੈ। ਫਿਸ਼, ਜਿਹੜੇ ਲੋਕ ਫਿਸ਼ ਖਾਂਦੇ ਨੇ, ਓਮੇਗਾ 3 ਫੈਟੀ ਐਸਿਡਸ, ਔਰ ਇਹਨਾਂ ਦੇ ਵਿੱਚ ਵਿਟਾਮਿਨ ਡੀ ਤੇ B12 ਵੀ ਬਹੁਤ ਹੈ। ਹੁਣ ਗਾਰਲਿਕ ਤੇ ਜਿੰਜਰ ਜਿਹੜਾ ਇਹ ਹਰ ਰੋਜ਼ ਅਗਰ ਆਪਾਂ ਦਾਲਾਂ ਸਬਜ਼ੀਆਂ 'ਚ ਪਾਉਂਦੇ ਹਾਂ, ਸਾਡੇ ਲਈ ਬਹੁਤ ਚੰਗਾ ਹੈ, ਇਮਿਊਨ ਸਿਸਟਮ ਵਾਸਤੇ ਬਹੁਤ ਵਧੀਆ। ਕਈ ਲੋਕ ਤੇ ਅਦਰਕ ਦੀ ਚਾਹ ਪੀਂਦੇ ਨੇ, ਬੜੀ ਵਧੀਆ, ਜਾਂ ਕਈ ਵਾਰੀ ਅਦਰਕ ਤੁਸੀਂ ਕੱਟ ਕੇ ਆਪਣੇ ਪਾਣੀ 'ਚ ਪਾ ਲਓ ਤੇ ਤੁਹਾਡੇ ਲਈ ਬਹੁਤ ਚੰਗਾ। ਇਸੇ ਤਰ੍ਹਾਂ ਜਿਹੜੀ ਗ੍ਰੀਨ ਟੀ ਹੈ, ਇਹਦੇ ਵਿੱਚ ਵੀ ਐਂਟੀਆਕਸੀਡੈਂਟਸ ਬਹੁਤ ਨੇ ਤੇ ਸਾਡੇ ਇਮਿਊਨ ਸਿਸਟਮ ਲਈ ਚੰਗਾ ਔਰ ਤੁਹਾਨੂੰ ਇਹ ਰਿਲੈਕਸ ਕਰਦੀ ਹੈ, ਤੁਹਾਡਾ ਸਟ੍ਰੈਸ ਵੀ ਦੂਰ ਕਰਦੀ ਹੈ। ਦਹੀਂ ਜਿਹੜਾ, ਦਹੀਂ ਭਾਵੇਂ ਐਟਲੀਸਟ ਇੱਕ ਵਾਰੀ ਜਾਂ ਦੋ ਵਾਰੀ ਆਪਣੀ ਡਾਈਟ ਦੇ ਵਿੱਚ ਅਗਰ ਲਿਆ ਜਾਏ, ਇਹ ਵੀ ਕਾਫੀ ਚੰਗਾ ਸੋਰਸ ਹੈ ਪ੍ਰੋਬਾਇਓਟਿਕਸ ਦਾ, ਤੁਹਾਡੀ ਗਟ ਹੈਲਥ ਲਈ ਚੰਗਾ, ਤੁਹਾਡਾ ਇਮਿਊਨ ਸਿਸਟਮ ਇਹਦੇ ਨਾਲ ਬੜਾ ਵਧੀਆ ਰਹਿੰਦਾ। ਇਸੇ ਤਰ੍ਹਾਂ ਹਲਦੀ, ਹਲਦੀ ਵੀ ਬੜੀ ਇੱਕ ਪਾਵਰਫੁਲ ਐਂਟੀਆਕਸੀਡੈਂਟ ਹੈ, ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਨੇ ਇਹਦੇ ਵਿੱਚ ਅਤੇ ਇਹ ਤੁਹਾਡਾ ਇਮਿਊਨ ਸਿਸਟਮ ਨੂੰ ਇਹ ਵੀ ਬਹੁਤ ਸਟਰੋਂਗ ਕਰਦੀ ਹੈ ਅਤੇ ਇਹ ਜਿਹੜਾ ਕ੍ਰੋਨਿਕ ਡਿਜ਼ੀਜ਼ ਦਾ ਰਿਸਕ ਹੈ ਉਹਨੂੰ ਵੀ ਘਟਾਉਂਦੀ ਹੈ। ਇਸੇ ਤਰ੍ਹਾਂ ਕਈ ਗ੍ਰੇਨਸ ਨੇ ਜਿਵੇਂ ਓਟ ਐਂਡ ਬਾਰਲੀ, ਇਹ ਵੀ ਤੁਹਾਡੇ ਇਮਿਊਨ ਸਿਸਟਮ ਲਈ ਬਹੁਤ ਚੰਗੇ ਨੇ। ਇਹ ਹੈ ਕਿ ਸਾਡੇ ਆਪਣੇ 'ਤੇ ਹੈ ਕਿ ਅਸੀਂ ਆਪਣਾ ਖਿਆਲ ਆਪ ਕਿਵੇਂ ਰੱਖਣਾ, ਕੀ ਅਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਰੋਜ਼ ਦੀ ਡਾਈਟ ਵਿੱਚ ਜਾਂ ਅਸੀਂ ਰੋਜ਼ ਖਾ ਰਹੇ ਹਾਂ। ਸੋ ਤੁਹਾਡੀ ਸਿਹਤ ਤੁਹਾਡੇ ਹੱਥ ਵਿੱਚ।